ਕਹਿੰਦੇ ਆ ਮੇਰੇ ਨਾਲ ਬਹੁਤ ਸਾਥ ਦਿੱਤਾ ਇਹਨਾਂ ਨੇ, ਤੂੰ ਇਹ ਪੂਰੀ ਜ਼ਿੰਦਗੀ ਸਾਥ ਦੇਣਾ। ਉਹਨਾਂ ਦੇ ਸੀ, ਉਹਨਾਂ ਦੀ ਸੋਚ ਹੀ ਐਸੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਰੋਨਾ ਦੀ। ਕਰੋਨਾ ਜਦੋਂ ਸੀ ਨਾ, ਮਤਲਬ ਕੋਈ ਲੀਡਰ ਨਹੀਂ ਹੋਣਾ, ਉਹ ਹਰ ਰੋਜ਼ ਟੈਲੀਫੋਨ ਕਰਦੇ ਸੀ ਡੀਸੀ ਨੂੰ, ਕਿੰਨੇ ਬੰਦੇ ਨੂੰ ਕਰੋਨਾ ਹੋ ਗਿਆ, ਕਿਹਨੂੰ ਕਿਸ ਚੀਜ਼ ਦੀ ਲੋੜ ਹੈ। ਫਿਰ ਉਹ ਬੰਦਿਆਂ ਦਾ ਟੈਲੀਫੋਨ ਨੰਬਰ ਲੈਂਦੇ ਸੀ ਤੇ ਉਹ ਸਾਰਿਆਂ ਨੂੰ ਟੈਲੀਫੋਨ ਕਰਦੇ ਸੀ। ਜਿਹਨੂੰ ਰੋਟੀ ਦੀ ਲੋੜ ਉੱਥੇ ਘਰੋਂ ਬਣਾ ਕੇ ਭੇਜਦੇ ਸੀ, ਦਵਾਈ ਦੀ ਲੋੜ ਆ ਲੈ ਕੇ ਭੇਜਦੇ ਸੀ। ਦੇਖੋ, ਉਹਨਾਂ ਦਰਦ ਸੀ ਲੋਕਾਂ ਪ੍ਰਤੀ। ਹੁਣ ਤੱਕ ਪੁੱਛਦੇ ਹੀ ਨਹੀਂ। ਹੁਣ ਤੱਕ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਆਉਂਦੇ। ਅੱਜ ਜਿਹੜੀ ਹਾਲਾਤ ਬਣ ਗਏ ਨਾ, ਪੰਜਾਬ ਕਿਉਂ ਡਿੱਗ ਪਿਆ? ਕਿਉਂ ਆਪਾਂ ਗੱਲਾਂ 'ਚ ਵਿਸ਼ਵਾਸ ਕਰਨ ਲੱਗੇ, ਜਿਹੜਾ ਝੂਠ ਬੋਲਦਾ ਵੱਡਾ ਉਹਦੇ ਮਗਰ ਲੱਗ ਜਾਂਦੇ, ਤੇ ਹਾਲਾਤ ਆ ਹੋ ਗਈ ਆਪਣੇ। ਹੁਣ ਭਗਵੰਤ ਮਾਨ ਨੇ ਬਰਬਾਦ ਕਰਤਾ, ਉਵੇਂ ਹੀ ਕਾਂਗਰਸ ਨੇ ਕੀਤਾ। ਤੇ ਮੈਂ ਤਾਂ ਗਿੱਦੜਬਾਹੇ ਵਾਲਿਆਂ ਨੂੰ ਕਹਿਣਾ ਚਾਹਣਾ ਹੈ, ਜਿਵੇਂ ਤੁਸੀਂ ਬਾਦਲ ਸਾਹਿਬ ਦੀ 95 ਚ ਲਾਜ ਰੱਖੀ ਸੀ ਨਾ ਬਾਈ ਇਲੈਕਸ਼ਨ, ਜਜ਼ਾ ਜੀ ਨੂੰ ਪਤਾ ਬਾਈ ਇਲੈਕਸ਼ਨ ਕਿਵੇਂ ਲੜੀ ਸੀ ਆਪਾਂ, ਉਵੇਂ ਉਵੇਂ ਤੁਸੀਂ ਲਾਜ ਰੱਖਿਓ ਐਤਕੀਂ। ਦੇਖੋ, ਆਪਣੀ ਕੌਮ ਵਾਸਤੇ ਬਹੁਤ ਜ਼ਰੂਰੀ ਹੈ, ਆਪਣੀ ਪਾਰਟੀ ਵਾਸਤੇ ਬੜਾ ਜ਼ਰੂਰੀ ਹੈ। ਅੱਜ ਜਿੱਤਣਾ ਹੀ ਜਿੱਤਣਾ, ਕੁਝ ਮਰਜ਼ੀ ਹੋ ਜਾਏ। ਸਾਰੇ ਦੀ ਜ਼ਿੰਮੇਵਾਰੀ ਮੇਰੀ ਹੈ, ਮੈਂ ਸੰਭਾਲੂੰਗਾ ਹਲਕੇ ਨੂੰ, ਕੋਈ ਟੈਨਸ਼ਨ ਨਹੀਂ ਲਾ ਦਿਓ। ਤੇ ਐਤਕੀਂ ਸ਼ਰਧਾਂਜਲੀ ਦਈਏ ਆਪਾਂ ਉਹਨਾਂ ਨੂੰ, ਦੇਖਣ ਕਿ ਉਹਨੇ ਉਸੇ ਗਿੱਦੜਬਾਹੇ ਹਲਕੇ ਨੇ ਅੱਜ ਰਿਕਾਰਡ ਤੋੜ।
Subscribe to One India channel and never miss an update.